ਪਟਿਆਲਾ ਦੇ ਤੋਬੀਕਰ ਦੇ ਨੇੜੇ ਅਕਾਲੀ ਦਲ ਦਾ ਸਾਬਕਾ ਐਮਸੀ ਬੱbbi ਮਾਨ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਮੌਕੇ ਤੇ ਪਹੁੰਚੀ ਪੁਲਿਸ ਫੋਰੈਂਸ ਟੀਮਾਂ ਨੂੰ ਬੁਲਾ ਕੇ ਕਾਰਵਾਈ ਕਰ ਰਹੀ ਹੈ ਛਾਂਬੇਨ ਕਿ ਨਾ ਵੜੀ ਇਹ ਮੇਰਾ ਨਾਮ ਸੁਰੇਸ਼ ਹੈ ਜੀ ਸੁਰੇਸ਼ ਜੀ ਕਿਹੜੀ ਜਗ੍ਹਾ ਹੈਗੇ ਉਹਦੇ ਕੀ ਇਹ ਢੋਬੀ ਘਾੜ ਵਜਦਾ ਜੀ ਇਹ ਓਰੇ ਮਾਨ ਸਾਹਿਬ ਦੇ ਜੀ ਬੱਬੀ ਜੀ ਬੜੇ ਚੰਗੇ ਬੰਦੇ ਦੇ ਮਿਲਨ ਸਾਰਨ ਤੇ ਵੱਜ 2:30 ਵਜੇ ਪਤਾ ਲੱਗਿਆ ਵੀ ਇਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਇਹ ਕਿਹੜੀ ਜਗ੍ਹਾ ਉਹਨਾਂ ਦੀ ਦੁਕਾਨ ਸੀ ਕੀ ਸੀ ਇਹ ਦੁਕਾਨ ਹੈ ਜੀ ਉਹਨਾਂ ਦੀ ਕਿਰਾਏ ਤੇ ਦੇਈ ਵੀ ਦੀ ਇਹ ਅੱਛਾ ਹਾਂ ਜੀ ਕਿੰਨੇ ਵਜੇ ਹੀ ਘਟਣਾ ਹੈ ਇਹ 2:30 ਵਜੇ ਹੀ ਘਟਣਾ ਜੀ ਆ ਉਸ ਤੋਂ ਪੁਲਿਸ ਵਗੈਰਾ ਆਈ ਹੋਣਾ ਹੁਣ ਆਈ ਹੈ ਜੀ ਪੁਲਿਸ ਅੱਛਾ ਹਾਂਜੀ ਤੇ ਕੋਈ ਕਿਸੇ ਨਾਲ ਰੰਜਿਸ਼ ਨਾ ਜੀ ਨਾ ਕਿਸੇ ਨਾਲ ਵੀ ਨਹੀਂ ਦੀ ਰੰਜਿਸ਼ ਸਾਰੇ ਮਹੱਲੇ ਨਾਲ ਚੰਗੇ ਬੋਲਦੇ ਚੰਗੇ ਗੱਲਬਾਤ ਹਾਂਜੀ ਇਹ ਕੀ ਸਬਸੈਂਸੀ ਸੀ ਹਾਂਜੀ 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 ਸਰ ਹਾਂਜੀ ਅੱਜ ਜਿਹੜੀ ਘਟਨਾ ਹੋਈ ਹੈ ਕੀ ਬਾਤ ਕੋਈ ਘਟਨਾ ਹੈ ਉਹ ਕੀ ਮਾਮਲਾ ਹੈ ਸਾਰਾ ਇਹ ਹਾਂਜੀ ਸਾਨੂੰ ਹੁਣੇ ਇਨਫੋਰਮੇਸ਼ਨ ਆਈ ਸੀ 15 ਮਿੰਟ ਪਹਿਲਾਂ ਵੀ ਇੰਦਰਮੀਤ ਸਿੰਘ ਬੱਬੀਮਾਨ ਹੈਗੇ ਨੇ ਜਿਹੜੇ ਕੋਈ ਐਕਸਐਮਸੀ ਨੇ ਵੀਰਾਂ ਦੀ ਇੱਥੇ ਸ਼ਾਪ ਦੇ ਵਿੱਚ ਡੈੱਡ ਬੋਡੀ ਮਿਲੀ ਹੈ ਇਹੜਾ ਕੀ ਹਾਲੇ ਤੱਕ ਤਾਂ ਸੁਸਾਇਸਾਈਡ ਕੇਸ ਲੱਗਦਾ ਬਾਕੀ ਫੋਰੈਂਸਿਕ ਟੀਮ ਆ ਰਹੀ ਹੈ ਤੇ ਬਾਡੀ ਨੂੰ ਮੋਰਚੂ ਸ਼ਿਫਟ ਕਰਾ ਕੇ ਆਫਟਰ ਪੋਸਟਮਾਰਟਮ ਤੇ ਕਰਦੇ ਆਂਦੇ ਬਿਆਨ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਜਿਹੜਾ ਤਿਆਰ ਹੈ ਉਹ ਲਾਇਸੈਂਸੀ ਸੀ ਉਹਨਾਂ ਦਾ ਹਾਂਜੀ ਇਹਨਾਂ ਦੇ ਫੈਮਿਲੀ ਮੈਂਬਰਸ ਦੇ ਕਹਿਣ ਦੇ ਅਨਸਾਰ ਲਾਇਸੈਂਸੀ ਸੀ ਲਾਇਸੈਂਸ ਉਸੇ ਕਬਜ਼ੇ ਚ ਲੈ ਰਹੇ ਆ ਜੀ ਬਿਲਕੁਲ ਕਿੰਨੇ ਹੋਏ ਕਿੰਨੇ ਵਜੇ ਦੀ ਘਟਨਾ ਲੱਗੀ ਇਹ 3 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਜੀ ਸਾਨੂੰ ਅੱਧੇ ਘੰਟੇ ਬਹਿਲਾ ਇਨਫੋਰਮੇਸ਼ਨ ਆਈ ਹੈ ਨਾਲ ਦੀ ਨਾਲ ਪੁਲਿਸ ਟੀਮ ਇੱਥੇ ਰਸ਼ ਕਰ ਗਈ ਸੀ ਪਾਣੀ ਦੇ ਵਜ੍ਹਾ ਤੋਂ ਚੱਲ ਆ ਜੀ ਰਾਮੇ ਫੇਸੇ ਸੁਸਾਇਡ ਕੇਸ ਲੱਗ ਰਿਹਾ ਜੀ ਬਾਕੀ ਪੁਛ ਤੇ ਪੁਸ਼ਟਾਚ ਕਰਦੇ ਆ ਜੀ ਫੈਮਲੀ ਮੈਂਬਰ ਜਿਹੜੇ ਜੋ ਵੀ ਬਿਆਨ ਲਖਣਗੇ ਜਿਸ ਸਾਹਬ ਦੀ ਉਹ ਸਾਹਬ ਦੀ ਕਰਵਾਈ ਕੀਤੀ ਕੋਈ ਪਰਿਵਾਰਕ ਮੈਂਬਰਾਂ ਨੇ ਕੁਝ ਕਿਹਾ ਕੋਈ ਨਹੀਂ ਹਾਲੇ ਤੱਕ ਕੁਝ ਨਹੀਂ ਕਿਹਾ ਜੀ ਹਾਲੇ ਤੱਕ ਕੁਝ ਨਹੀਂ ਕਿਹਾ ਥੈਂਕ ਯੂ ਜੀ ਥੈਂਕ ਯੂ ਜੀ